ਜਿੱਥੇ ਅਮਰੀਕੀ ਸਰਕਾਰ ਦੇ ਵੱਲੋਂ ਪਹਿਲਾਂ 104 ਗੈਰ ਕਾਨੂੰਨੀ ਭਾਰਤੀਆਂ ਨੂੰ ਅਮਰੀਕਾ ਦੇ ਵਿੱਚੋਂ ਡਿਪੋਰਟ ਕੀਤਾ ਗਿਆ, ਉਹਨਾਂ ਦਾ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਉਤਰਿਆ ਤੇ ਉਸ ਤੋਂ ਬਾਅਦ ਅੱਜ ਫਿਰ ਅਮਰੀਕਾ ਦੇ ਵੱਲੋਂ 119 ਹੋਰ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸਨ, ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ। ਤੇ ਇਸ ਨੂੰ ਲੈ ਕੇ ਹੁਣ ਸਿਆਸਤ, ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ। ਅੰਮ੍ਰਿਤਸਰ ਏਅਰਪੋਰਟ ਤੇ 119 ਗੈਰ ਕਾਨੂੰਨੀ ਭਾਰਤੀ ਜੋ ਕਿ ਅਮਰੀਕਾ ਦੇ ਵੱਲੋਂ ਕੱਢੇ ਜਾ ਰਹੇ ਨੇ, ਉਹਨਾਂ ਨੂੰ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਲੈਣ ਲਈ ਪਹੁੰਚੇ ਨੇ। ਇਹਨਾਂ 119 ਵਿਅਕਤੀਆਂ ਦੇ ਵਿੱਚੋਂ 67 ਦੇ ਕਰੀਬ ਪੰਜਾਬੀ ਨੇ ਤੇ ਬਾਕੀ ਲੋਕ ਵੱਖੋ ਵੱਖਰੇ ਸੂਬਿਆਂ ਦੇ ਨਾਲ ਸੰਬੰਧਿਤ ਨੇ। ਇਸ ਵਿੱਚ ਮਸਲਾ ਉਹੀ ਹੈ, ਵਿਵਾਦ ਉਹੀ ਹੈ ਕਿ ਅੰਮ੍ਰਿਤਸਰ ਏਅਰਪੋਰਟ ਹੀ ਬਾਰ-ਬਾਰ ਕਿਉਂ ਚੁਣਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੰਮ੍ਰਿਤਸਰ ਏਅਰਪੋਰਟ ਦੇ ਬਾਹਰ ਪੁੱਜ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਮੀਡੀਆ ਦੇ ਸਵਾਲਾਂ ਦਾ ਜਵਾਬ ਦਿੱਤਾ ਹੈ। ਇਸ ਦੇ ਵਿੱਚ ਪੱਤਰਕਾਰ ਦੇ ਵੱਲੋਂ ਸਵਾਲ ਪੁੱਛਿਆ ਗਿਆ ਕਿ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆ ਰਹੇ ਨੇ, ਕਿ ਸਰਕਾਰ ਦੇ ਵੱਲੋਂ ਉਹਨਾਂ ਨੂੰ ਕੋਈ ਸਰਕਾਰੀ ਨੌਕਰੀ ਜਾਂ ਹੋਰ ਕੁਝ ਸਰਕਾਰੀ ਸਹਾਇਤਾ ਦਿੱਤੀ ਜਾਵੇਗੀ? ਇਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਕੀ ਆਖਿਆ ਗਿਆ, ਤੁਸੀਂ ਖੁਦ ਹੀ ਸੁਣ ਲਵੋ।
ਡਿਪੋਰਟ ਹੋਏ ਨੇ, ਉਹਨੂੰ ਕਿਆ ਪੰਜਾਬ ਸਰਕਾਰ ਨੌਕਰੀ ਦੇਗੀ ਜਾਂ ਕੋਈ ਓਪਰਚੁਨਿਟੀ ਦੇਗੀ?
ਦੇਖੋ, ਪਹਿਲਾਂ ਤਾਂ ਇਹ ਦੇਖਾਂਗੇ ਵੀ ਕਿਉਂ ਗਏ, ਕਿਹੜੇ ਕਿਹੜੇ ਏਜੰਟਾਂ ਨੇ ਉਹਨਾਂ ਨੂੰ ਝਾਂਸੇ 'ਚ ਲਿਆ ਜਾਂ ਕਿੰਨੇ ਪੈਸੇ ਲਏ, ਜੋ ਉਹਨਾਂ ਦਾ ਪੈਸਿਆਂ ਦਾ ਵੀ ਰਿਕਵਰੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਦੋ ਦੇ ਫੋਨ ਆਏ ਮੈਨੂੰ ਤੇ ਆਉਣਗੇ ਇੱਥੇ ਸ਼ਾਮ ਨੂੰ।
ਸੀਐਮ ਸਾਹਿਬ, ਪੰਜਾਬ
ਇੱਕ ਮਿੰਟ, ਇੱਕ ਮਿੰਟ। ਫਿਰ ਉਸ ਤੋਂ ਬਾਅਦ ਜੋ ਕੰਮ ਕਰ ਸਕਦੇ ਨੇ, ਅਸੀਂ ਉਹਨਾਂ ਨੂੰ ਓਪਰਚੁਨਿਟੀ ਦੇਵਾਂਗੇ। ਜੇ ਕੋਈ ਕੰਪੀਟੀਸ਼ਨ ਦਾ ਐਗਜ਼ਾਮ ਦੇ ਕੇ ਪਾਸ ਹੋ ਕੇ ਨੌਕਰੀ ਲੈਣ ਦੇ ਕਾਬਿਲ ਹੈ ਤਾਂ ਨੌਕਰੀ ਵੀ ਦੇ ਦਾਂਗੇ। ਜੇ ਕੋਈ ਕਹਿੰਦਾ ਮੈਂ ਉੱਥੇ ਜੀ ਆਹ ਕੰਮ ਸਿੱਖ ਕੇ ਆਇਆ, ਮੈਂ ਉੱਥੇ ਰੈਸਟੋਰੈਂਟ 'ਚ ਕੰਮ ਕਰਦਾ ਸੀ, ਮੈਂ ਰੈਸਟੋਰੈਂਟ ਖੋਲ੍ਹਣਾ ਚਾਹੁੰਦਾ, ਖੋਲ੍ਹ ਲਾ, ਅਸੀਂ ਓਪਰਚੁਨਿਟੀ ਦੇ ਦਾਂਗੇ।
ਸੀਐਮ ਸਾਹਿਬ, ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਕਿ ਅੰਮ੍ਰਿਤਸਰ ਨੂੰ ਹੀ ਚੂਜ਼ ਕੀਤਾ ਗਿਆ, ਕਿਉਂਕਿ ਮੋਹਾਲੀ ਏਅਰਪੋਰਟ ਵੀ ਆ ਸਕਦਾ ਹੈ, ਟਰਾਈ ਸਿਟੀ ਹੈ, ਪੰਚਕੂਲਾ ਹਰਿਆਣਾ ਨਾਲ ਪੈਂਦਾ ਹੈ ਤੇ ਇਹ ਦੇਖਿਆ ਜਾਏ ਤਾਂ ਸਾਡੀ ਧਾਰਮਿਕ ਰਾਜਧਾਨੀ ਹੈ ਅੰਮ੍ਰਿਤਸਰ, ਦੂਜੇ ਪਾਸੇ ਪਾਕਿਸਤਾਨ ਦੇ ਨਾਲ ਬਾਰਡਰ ਸਾਂਝਾ, ਤਾਂ ਇੰਨੇ ਨਾਜ਼ੁਕ ਥਾਂ ਦੇ ਉੱਪਰ ਹੀ ਇੱਕ ਕੋਈ ਮੈਸੇਜ ਦੇਣਾ ਚਾਹੁੰਦੇ ਸੀ ਕਿ ਅੰਮ੍ਰਿਤਸਰ ਹੀ ਚੁਣਿਆ ਗਿਆ, ਕਿਉਂਕਿ ਮੋਹਾਲੀ ਏਅਰਪੋਰਟ ਹੋ ਸਕਦਾ ਸੀ, ਉੱਥੋਂ ਤਾਂ ਚੰਡੀਗੜ੍ਹ ਜੇ ਕਹੀਏ ਆਪਾਂ ਉਹ ਵੀ ਟਰਾਈ ਸਿਟੀ ਹੈ, ਦੂਜੇ ਪਾਸੇ ਪੰਚਕੂਲਾ ਨਾਲ ਪੈਂਦਾ ਹਰਿਆਣਾ ਦਾ, ਕਰਨਾਲ ਨਾਲ ਪੈਂਦਾ।
ਇੱਕ ਪਾਰਟੀ ਹੁੰਦੀ ਸੀ, ਉਹ ਕਹਿੰਦੇ ਸੀ ਰਾਜ ਕਰਾਂਗੇ 25 ਸਾਲ। ਉਹਨੇ ਅੰਮ੍ਰਿਤਸਰ ਨਾਲ ਮੱਥਾ ਲਾ ਲਿਆ, 25 ਬੰਦੇ ਨਹੀਂ ਰਹੇ ਅੱਜ ਉਹਦੇ ਕੋਲ। ਜੇ ਉਹਨਾਂ ਨੂੰ ਕੋਈ ਕਮੇਟੀ ਵੀ ਬਣਾਉਣੀ ਪਵੇ ਨਾ, 5 ਮੈਂਬਰ ਹੀ ਬਣਾਉਂਦੇ, ਕਿਉਂਕਿ 11 ਹੈ ਹੀ ਨਹੀਂ ਉਹਨਾਂ ਕੋਲੇ। ਸੋ ਇਹ ਧਰਤੀ ਨਾਲ ਮੱਥਾ ਜੇ ਕੋਈ ਲਾਊਗਾ ਤਾਂ ਫਿਰ ਮਿਲ ਜਾਂਦੀ ਹੈ। ਵੱਡੇ ਵੱਡਿਆਂ ਲਾ ਕੇ ਦੇਖ ਲਿਆ ਮੱਥਾ ਇੱਥੇ ਤੇ ਨਾਮੋ ਨਿਸ਼ਾਨ ਮਿਟ ਜਾਂਦੇ ਆ। ਮੈਂ ਤਾਈਓ ਕਹਿਣਾ, ਸਾਡੀ ਪਵਿੱਤਰ ਸ਼ਹਿਰ ਨੂੰ ਸਾਡੇ ਨੂੰ ਡਿਟੈਂਸ਼ਨ ਸੈਂਟਰ ਨਾ ਬਣਾਓ।
ਜਾਂ ਡਿਪੋਰਟ ਸੈਂਟਰ ਨਾ ਬਣਾਓ ਵੀ ਇੱਥੇ ਹੀ ਆਉਂਦੇ ਆ। ਤੇ ਅੰਮ੍ਰਿਤਸਰ ਸਾਹਿਬ ਜੋ ਹੈ, ਉਹਨੂੰ ਦੁਰਗਿਆਣਾ ਮੰਦਿਰ, ਦਰਬਾਰ ਸਾਹਿਬ, ਆਪਣਾ ਰਾਮ ਤੀਰਥ, ਜਲਿਆਂਵਾਲਾ ਬਾਗ, ਹੈ ਨਾ, ਆਜ਼ਾਦੀ ਦਾ ਮਿਊਜ਼ੀਅਮ, ਗੋਬਿੰਦਗੜ੍ਹ ਫੋਰਟ ਵਾਸਤੇ ਜਾਣਿਆ ਜਾਂਦਾ, ਅੰਮ੍ਰਿਤਸਰ ਟੈਕਸਟਾਈਲ ਵਾਸਤੇ ਜਾਣਿਆ ਜਾਂਦਾ। ਤੇ ਤੁਸੀਂ ਆ ਕਿਹੜੇ ਕੰਮਾਂ ਵਾਸਤੇ ਸਾਨੂੰ ਮਸ਼ਹੂਰ ਕਰ ਰਹੇ ਹੋ? ਮੈਂ ਇਹੀ ਇਤਰਾਜ਼ ਕਰ ਰਿਹਾ ਸੈਂਟਰ ਕੋਲੇ ਕਿ ਤੁਹਾਡੇ ਕੋਲੇ ਹੋਰ ਏਅਰਪੋਰਟ ਹੈਗੇ ਨੇ, ਏਅਰਬੇਸ ਹੈਗੇ ਨੇ, ਬਹੁਤ ਬਹੁਤ ਏਅਰਬੇਸ ਨੇ, ਉੱਥੇ ਲਾ ਲਓ। ਪਰ ਤੁਸੀਂ ਕਿਉਂ ਇਸ ਤਰ੍ਹਾਂ ਇੱਕ ਪਵਿੱਤਰ ਸ਼ਹਿਰ ਨੂੰ ਜਿਹੜਾ ਇਹ ਮੈਨੂੰ ਇਹ ਦੱਸ ਦੇਣ ਵੀ ਵੈਟੀਕਨ ਸਿਟੀ ਚ ਉਤਰਨ ਦੇ ਦੇਣਗੇ ਉਹ? ਜੇ ਕੋਈ ਉੱਥੋਂ ਦੇ ਕੋਈ ਹੋਏ ਇਲੀਗਲ ਤਾਂ ਵੈਟੀਕਨ ਸਿਟੀ ਚ ਉਤਰਨ ਦੇ ਦੇਣਗੇ ਜਹਾਜ਼? ਦੇ ਦਿਓ ਜਵਾਬ।
ਕੱਲ ਦਾ ਸੀਐਮ ਸਾਹਿਬ, ਤੁਸੀਂ ਇਹ ਮੈਟਰ ਨੂੰ ਆਪਣੇ ਹੈਂਡ 'ਚ ਇੱਕ ਹਿਸਾਬ ਦਾ ਲਿਆ। ਕੱਲ ਸ਼ਾਮ ਤੋਂ 7 ਵਜੇ ਤੋਂ ਤੁਸੀਂ ਕੱਲ ਦੇ ਇੱਥੇ ਅੰਮ੍ਰਿਤਸਰੋਂ ਲਿਆ ਹੈ। ਉਸ ਤੋਂ ਬਾਅਦ ਲੱਗਦਾ ਕਿ ਇਹਨਾਂ ਨੂੰ ਵੀ ਹਿਲਜੁਲ ਕਰਨੀ ਚਾਹੀਦੀ ਸੀ ਕਿ ਕੇਂਦਰ ਸਰਕਾਰ ਨੂੰ ਵੀ ਉਸ ਲੈਵਲ ਤੇ, ਕਿਉਂਕਿ ਇੱਕ ਸਟੇਟ ਦਾ ਸੀਐਮ ਇੱਥੇ ਆ ਕੇ ਲਗਾਤਾਰ ਇਸ ਮੈਟਰ ਨੂੰ ਦੇਖ ਰਿਹਾ ਹੈ।
ਨਹੀਂ ਕਰਨਗੇ ਹਿਲਜੁਲ ਤਾਂ ਫਿਰ ਨਾ ਕਰਨ, ਕੋਈ ਪ੍ਰੋਬਲਮ ਨਹੀਂ। ਮੈਂ ਕੋਈ ਉਹਨਾਂ ਤੋਂ ਕੋਈ ਭੀਖ ਥੋੜੀ ਮੰਗ ਰਿਹਾ, ਠੀਕ ਹੈ ਨਾ? ਸਾਡੇ ਤਾਂ ਸਾਰੀ ਦੁਨੀਆ 'ਚ ਪੰਜਾਬੀ ਰਹਿੰਦੇ ਆ। ਨਿਊਜ਼ੀਲੈਂਡ ਤੋਂ ਦੁਨੀਆ ਸ਼ੁਰੂ ਹੋ ਜਾਂਦੀ ਹੈ, ਬਲਕਿ ਫਿਜੀ ਤੋਂ ਹੋ ਜਾਂਦੀ ਹੈ, ਉਹ ਵੈਸਟ ਕੋਸਟ ਤੱਕ ਪੰਜਾਬੀ ਨੇ ਔਰ ਕਾਮਯਾਬ ਪੰਜਾਬੀ ਨੇ। ਕੋਈ ਭੀਖ ਨਹੀਂ ਮੰਗਦਾ ਉੱਥੇ। ਕੋਈ ਪੰਜਾਬੀ ਕਦੇ ਭੀਖ ਮੰਗਦਾ ਨਹੀਂ ਦੇਖਿਆ ਹੋਣਾ ਤੁਸੀਂ। ਕਾਮਯਾਬ ਨੇ, ਉਹਨਾਂ ਦੇ ਅੰਡਰ 2-200, 3-300 ਗੋਰੇ ਕੰਮ ਕਰਦੇ ਆ। ਇੱਥੋਂ ਪਤਾ ਨਹੀਂ 20-20 ਰੁਪਏ ਲੈ ਕੇ ਗਏ ਸੀ, ਕੀ ਕਰਕੇ ਗਏ ਸੀ, ਕਿਵੇਂ ਗਏ ਸੀ ਹਾਲਾਤਾਂ 'ਚ। ਪਰ ਇਹ ਦੇਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਪੰਜਾਬ ਨੂੰ ਬਦਨਾਮ ਨਾ ਕਰੋ, ਪੰਜਾਬੀਆਂ ਨੂੰ ਬਦਨਾਮ ਨਾ ਕਰੋ, ਜਾਂ ਫਿਰ ਪੰਜਾਬੀਆਂ ਤੇ ਗੁੱਸਾ ਨਾ ਕੱਢੋ ਕਿ ਤੁਸੀਂ ਸਾਨੂੰ ਜਿਤਾਉਂਦੇ ਨਹੀਂ। ਠੀਕ ਹੈ, ਡੈਮੋਕ੍ਰੇਸੀ ਹੈ, ਕੋਈ ਚੰਗੀਆਂ ਨੀਤੀਆਂ, ਚੰਗਾ ਆਹ ਕੰਮ ਜਿੱਤਣ ਵਾਲੇ ਆ ਜਿਹੜੇ ਕਰ ਰਹੇ ਆ। 2027 ਚ ਕਿਹੜੇ ਮੂੰਹ ਨਾਲ ਆਉਣਗੇ ਫਿਰ ਇੱਥੇ ਵੀ ਅਸੀਂ ਇੱਥੇ ਭੇਜੇ ਸੀਗੇ? ਹਰ ਪਿੰਡ 'ਚ ਉਹਨਾਂ ਨੂੰ ਉਹ ਮੁੰਡੇ ਮਿਲਣਗੇ ਜਿਹੜੇ ਉੱਥੋਂ ਕਢਾ ਕੇ ਲਿਆਏ ਗਏ। ਔਰ ਉਸੇ ਟਾਈਮ ਤੇ ਟਰੰਪ ਤੇ ਮੋਦੀ ਦੀ ਜੱਫੀ ਪੈ ਰਹੀ ਹੈ, ਉਸੇ ਟਾਈਮ ਤੇ ਜਹਾਜ਼ ਭਰਿਆ ਜਾ ਰਿਹਾ, ਗਿਫਟ ਲੈ ਕੇ ਆ ਰਹੇ ਨੇ ਸਾਡੇ। ਔਰ ਪਹਿਲਾਂ ਸਾਡਾ ਸੀ ਇੱਕ ਆਪਣਾ ਕੈਪਟਨ ਸਾਹਿਬ, ਉਹ ਪਾਕਿਸਤਾਨ ਗਏ ਸੀ, ਉਹ ਘੋੜੇ ਲੈ ਆਏ। ਉਦੋਂ ਪਹਿਲਾਂ ਬਾਦਲ ਸਾਹਿਬ ਗਏ ਸੀ, ਉਹ ਭੇਡੂ ਲੈ ਆਏ, ਹੈਨਾ? ਉਹਨਾਂ ਦੇ ਘਰੇ ਹੋਣਗੇ ਹੁਣ ਉਹ, ਠੀਕ ਹੈ ਨਾ? ਚਾਹੀਦਾ ਤਾਂ ਇਹ ਸੀਗਾ ਕਿ ਕੋਈ ਆ ਪਾਕਿਸਤਾਨ ਦੀਆਂ ਜੇਲ੍ਹਾਂ 'ਚ ਵੀ ਬਹੁਤ ਬੈਠੇ ਨੇ, ਕੋਈ ਜੰਗੀ ਕੈਦੀ ਨੇ ਪੁਰਾਣੇ, ਜਿਨ੍ਹਾਂ ਦੇ ਇੱਥੇ ਬੁੱਤ ਲੱਗੇ ਪਏ ਨੇ। ਉਹਨਾਂ ਦੇ ਘਰਦਿਆਂ ਨੇ ਬੁੱਤ ਲਾ ਲਏ ਤੇ ਬਾਅਦ 'ਚ ਪਤਾ ਲੱਗਿਆ ਉਹ ਜਿਉਂਦਾ ਹੈ ਬੰਦਾ। ਮੇਰੇ ਕੋਲ ਦੋ ਤਿੰਨ ਕੇਸ ਐਮਪੀ ਦੇ ਤੌਰ ਤੇ ਆਏ ਸੀਗੇ ਵੀ ਉਹ ਤਾਂ ਜਿਉਂਦਾ ਹੈ ਜੀ ਉੱਥੇ। ਉਹ ਕੋਈ ਉੱਥੋਂ ਆਇਆ ਛੁੱਟ ਕੇ, ਜਿਹੜਾ ਕਈ ਵਾਰੀ 26 ਜਨਵਰੀ ਨੂੰ ਜਾਂ ਕਿਤੇ 15 ਆਪਾਂ ਛੱਡ ਤੇ 15 ਉਹਨਾਂ ਨੇ ਛੱਡ ਤੇ, ਉਹ ਚ ਆ ਜਾਂਦੇ ਨੇ। ਉਹਨੇ ਆ ਕੇ ਦੱਸਿਆ ਜੀ ਤੁਹਾਡਾ ਬੰਦਾ ਉੱਥੇ ਜਿਉਂਦਾ, ਇੱਥੇ ਬੁੱਤ ਲਾਈ ਬੈਠੇ ਜੀ, ਮਾਨਸਾ ਕੋਲੇ ਪਿੰਡ ਹੈ ਜੀ। ਉਹ ਮੇਰੇ ਕੋਲੇ ਆਏ ਜੀ, ਅਸੀਂ ਤਾਂ ਬੁੱਤ ਲਾਈ ਬੈਠੇ ਆ। ਉਹ ਕਹਿੰਦੇ ਹੁਣ ਬੁੱਤ ਵੱਲ ਦੇਖਾਂ ਜਾਂ ਕਿੱਧਰ ਦੇਖਾਂ ਮੈਂ?
ਕੋਈ ਗੱਲ ਹੀ ਨਹੀਂ ਕਰ ਰਿਹਾ, ਕੋਈ ਗੌਰ ਹੀ ਨਹੀਂ ਕਰ ਰਿਹਾ। ਕਿਹੜੀ ਵਿਦੇਸ਼ ਨੀਤੀ ਇਹਨਾਂ ਦੀ? ਸੋ ਕਿਰਪਾ ਕਰਕੇ ਜੇ ਹਾਂ ਪ੍ਰਧਾਨ ਮੰਤਰੀ ਨੇ ਕਹਿਤਾ ਅਸੀਂ ਐਕਸੈਪਟ ਕਰਾਂਗੇ ਆਪਣੇ ਬੰਦੇ, ਅਮਰੀਕਾ ਜੇ ਕੋਈ ਭੇਜੂਗਾ, ਪਰ ਐਕਸੈਪਟ ਤਾਂ ਤੁਸੀਂ ਰਿਸਪੈਕਟਫੁਲ ਵੇ ਨਾਲ ਕਰ ਲਓ ਕਿ ਜਹਾਜ਼ ਆਪਣਾ ਭੇਜ ਦਿਓ ਤੁਸੀਂ, ਏਅਰ ਇੰਡੀਆ ਦਾ ਭੇਜ ਦਿਓ, ਭਰ ਕੇ ਆ ਜਾਏ, ਚਲੇ ਕੋਈ ਗੱਲ
Coming in C17.
CM साहब, आपकी तरफ से कोई ऑफिशियल
ਨਹੀਂ। ਉਹਨਾਂ
Are they coming in C17 Global?
communication,
ਦਾ ਹੀ ਹੈ, ਉਹਨਾਂ ਦੇ
सीएम साहब, आपकी तरफ से कोई official communication, letter of protest दिया गया है जो आप पूरा मीडिया को भी बता रहे हैं, प्रोटेस्ट कर रहे हैं, कोई ऑफिशियल लेटर ऑफ?
ਤੁਸੀਂ ਕੱਲ ਕਹਿ ਰਹੇ ਸੀ।
करते नहीं वो कहते हमारा है, ਪਰ ਇੱਥੇ ਤੱਕ ਤਾਂ ਸਾਡਾ ਹੈ, ਇਦੂੰ ਗਾਹਾਂ ਕਹਿੰਦੇ ਸਾਡਾ ਹੈ।
ਕੱਲ ਉਹਨਾਂ ਨੂੰ ਜਦੋਂ ਆਉਣਗੇ ਮਿਲਾਂਗਾ, ਦਰਬਾਰ ਸਾਹਿਬ ਜਾਵਾਂਗਾ।
ਮੈਂ ਮਿਲੂੰਗਾ ਨਹੀਂ, ਉਹ ਕਹਿੰਦੇ ਹੁਣ ਕਿ ਅਸੀਂ ਉਹਨਾਂ ਨੂੰ ਤਾਂ ਜਿਹੜੇ ਬਾਈ ਰੋਡ ਵਾਲੇ ਨੇ ਉਹਨਾਂ ਨੂੰ ਤਾਂ ਬਾਹਰ ਕੱਢ ਦਾਂਗੇ, ਉਹ ਤਾਂ ਅਸੀਂ ਗੱਡੀਆਂ ਮੰਗਾ ਲਈਆਂ।
You were telling that ਉਹਨਾਂ ਨੂੰ ਤੁਸੀਂ ਦਰਬਾਰ ਸਾਹਿਬ ਲੈ ਕੇ ਜਾਓਗੇ।
ਹੁਣ ਇਹ ਕਿੰਨੇ ਵਜੇ ਕਲੀਅਰ ਹੁੰਦੇ ਨੇ? ਉਹ ਉਸ ਵੇਲੇ ਸੁਖਾਸਨ ਚ ਹੁੰਦੇ ਨੇ ਗੁਰੂ ਮਹਾਰਾਜ, 2 ਵਜੇ, 3 ਵਜੇ। ਹਾਂ, ਜੇ ਉਹ ਮੱਥਾ ਟੇਕਣਾ ਚਾਹਣਗੇ, ਸਾਡਾ ਰਿਹਾਇਸ਼ ਦਾ ਵੀ ਪ੍ਰਬੰਧ ਕੀਤਾ ਕਿ ਸਵੇਰੇ ਬਾਕੀ ਜਿਹੜੇ ਉਹਨੇ ਸਵੇਰੇ 6:30 ਵਜੇ ਫਲਾਈਟ ਹੈ, ਉਹ ਉੱਧਰ ਹੀ ਰੱਖ ਲੈਣਗੇ ਉਹਨਾਂ ਨੂੰ। ਬਾਕੀ ਜਿਹੜੇ ਨੇ ਉਹ ਜੇ ਗੁਰੂ ਮਹਾਰਾਜ ਸਾਹਿਬ ਦੇ ਮੱਥਾ ਟੇਕਣਾ ਚਾਹਣਗੇ ਅਸੀਂ।
ਸਰ, ਇੱਕ ਰਿਕੁਐਸਟ ਹੈਗੀ ਹੈ।
ਸਰ, ਲਾਸਟ ਟਾਈਮ ਵੀ ਇੱਕ ਦੋ ਫੈਮਿਲੀਜ਼ ਆਈਆਂ ਸੀ, ਪਰ ਉਹਨਾਂ ਦੇ ਜਿਹੜੇ ਬੱਚੇ ਸੀ, ਉਹਨਾਂ ਨੂੰ ਪੁਲਿਸ ਵੀ ਵਾਪਸ ਘਰ ਛੱਡ ਕੇ ਗਈ ਸੀ, ਪੇਰੈਂਟਸ ਨੂੰ ਨਹੀਂ ਦਿੱਤੇ ਸੀਗੇ ਉਹ ਬੱਚੇ।
ਨਹੀਂ, ਹੁਣ ਕੋਈ ਪ੍ਰੋਬਲਮ ਨਹੀਂ ਹੈ।
ਇਸ ਵਾਰੀ?
ਅਸੀਂ ਰਿਕਾਰਡ ਦੇਖ ਲਿਆ ਸਾਰਿਆਂ ਦਾ, ਸਾਰੇ ਠੀਕ।
ਮਾਨ ਸਾਹਿਬ, ਇੱਕ ਰਿਕੁਐਸਟ ਹੈਗੀ ਹੈ, ਜੋ ਵੀ ਅਫੀਸ਼ੀਅਲ ਡਾਟਾ ਜਾਂ ਰਿਲੀਜ਼ ਹੈ, ਉਹ ਆਪਣੇ ਡਿਪਟੀ ਕਮਿਸ਼ਨਰ ਜਾਂ ਕਿਸੇ ਨੂੰ ਕਹੋ ਕਿ ਸਾਨੂੰ ਅਫੀਸ਼ੀਅਲੀ ਜ਼ਰੂਰ ਕਨਵੇ ਕਰਨ, ਨਹੀਂ ਤੇ ਕਿਆਸੇ ਲੱਗਦੇ ਆ।
ਕਿ ਕਿਸ ਤਰ੍ਹਾਂ ਦਾ ਮਤਲਬ ਕੀ
ਜੋ ਵੀ ਜਿਹੜਾ ਵੀ ਡਾਟਾ, ਜਿਹੜੇ ਲੋਕ ਆ ਰਹੇ ਨੇ, ਕਿੰਨੇ ਵਜੇ, ਕੁਝ ਅਫੀਸ਼ੀਅਲ ਡਾਟਾ ਜ਼ਰੂਰ ਦਿਓ।
Like ਕਿਹੜੀ ਫਲਾਈਟ ਕਿੰਨੇ ਵਜੇ ਆ ਰਹੀ ਹੈ, ਹੋਰ ਕਿੰਨੀਆਂ ਫਲਾਈਟਸ ਆਉਣ ਵਾਲੀਆਂ ਨੇ?
ਦੇਖੋ, ਪਹਿਲਾਂ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ ਸਾਨੂੰ, ਸਾਡੇ ਕੋਲ ਥੋੜਾ ਜਿਹਾ ਡਾਟਾ ਆਇਆ ਹੁਣ, ਹੈ ਨਾ, ਕਿੱਥੋਂ ਕਿੱਥੋਂ ਦੇ ਨੇ, ਦੇ ਦਾਂਗੇ, ਉਹ ਤੁਹਾਨੂੰ ਦੇ ਦਾਂਗੇ।
ਜੋ ਵੀ ਤੁਸੀਂ ਕਰਨਾ ਹੈ, ਉਹ ਤੁਸੀਂ ਮੀਡੀਆ ਨਾਲ ਸ਼ੇਅਰ ਜ਼ਰੂਰ ਕਰੋ, ਨਹੀਂ ਤੇ ਅਦਰਵਾਈਜ਼ ਸਪੈਕੂਲੇਸ਼ਨ ਲੱਗਦੀ ਹੈ, ਉਹਦਾ ਨੁਕਸਾਨ ਹੁੰਦਾ।
ਉਹ ਤਾਂ ਦੇਖੋ, ਓਹੋ, ਉਹ ਕਹਿੰਦਾ ਵਾਲ ਕਟਾਉਣ ਗਿਆ ਬੰਦਾ, ਕਹਿੰਦਾ ਵਾਲ ਕਿੱਡੇ ਕਿੱਡੇ ਨੇ? ਉਹ ਕਹਿੰਦਾ 5 ਮਿੰਟ ਠਹਿਰ ਜਾ, ਥੱਲੇ ਆਉਣ ਵਾਲੇ ਨੇ। ਠੀਕ ਹੈ ਨਾ? ਨਹੀਂ ਤਾਂ ਕੱਲ ਨੂੰ ਪਤਾ ਲੱਗ ਜਾਊਗਾ ਤੁਹਾਨੂੰ, ਅਸੀਂ ਅੱਜ ਦੇ ਦਾਂਗੇ ਤੁਹਾਨੂੰ, ਜੋ ਸਾਡੇ ਕੋਲੇ ਆ ਗਿਆ ਅਸੀਂ ਦੇ ਦਾਂਗੇ। ਇਹ ਕਿਹੜਾ ਕੋਈ ਲੁਕਾਉਣ ਵਾਲੀ ਚੀਜ਼ ਹੈ? ਕੋਈ ਗਲਤ ਬੰਦੇ ਆ ਰਹੇ ਨੇ ਜਾਂ ਅਸੀਂ ਉਹਨਾਂ ਨੂੰ ਕਿਤੇ ਅਣਦੱਸੀ ਥਾਂ ਤੇ ਲੈ ਜਾਵਾਂਗੇ, ਉਹਨਾਂ ਨੂੰ ਘਰੇ ਛੱਡ ਕੇ ਆਵਾਂਗੇ, ਕੱਲ ਨੂੰ ਘਰੇ ਚੱਲ ਜਿਓ, ਉਹਨਾਂ ਦੇ ਇੰਟਰਵਿਊ ਕਰ ਲਓ।
ਸਰ, ਪਿਛਲੇ 10 ਦਿਨਾਂ 'ਚ ਕਿੰਨੇ ਟਰੈਵਲ ਏਜੰਟਸ ਤੇ ਕਾਰਵਾਈ ਹੋ ਗਈ ਹੈ ਪੰਜਾਬ ਸਰਕਾਰ ਵੱਲੋਂ?
ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਕਿ ਜਿਹੜੇ ਜਿਹੜੇ ਦੱਸੀ ਜਾਂਦੇ ਆ ਕਿ ਹੁਣ ਇਹਨਾਂ ਤੋਂ ਵੀ ਪੁੱਛਾਂਗੇ ਤੁਹਾਨੂੰ ਕਿਹੜੇ ਏਜੰਟ ਨੇ ਕੀ ਕਿਹਾ ਸੀ, ਕਿੰਨੇ ਪੈਸੇ ਲਏ ਸੀ।
ਹਾਲੇ ਤੱਕ ਤਾਂ ਕਿੰਨਾ ਡਾਟਾ ਹੋ ਚੁੱਕਿਆ?
ਮੈਂ ਕੋਈ ਇਸ ਦਾ ਹਜੇ ਡਾਟਾ ਨਹੀਂ ਹਜੇ ਤੱਕ, ਕਿਹੜਾ ਕਰ ਲੈਣਗੇ ਸਾਨੂੰ, ਠੀਕ ਹੈ ਨਾ?
ਜਿਹੜੇ ਅਨਿਆ ਰਾਜਿਆਂ ਤੋਂ ਵੀ ਬੱਚੇ ਆਏ ਆ, ਉਹਨਾਂ ਦਾ ਵੀ ਕਹਿਣਾ ਕਿ ਸਾਨੂੰ ਪੰਜਾਬ ਦੇ ਟਰੈਵਲ ਏਜੰਟਾਂ ਦੇ ਥਰੂ ਗਏ ਆ।
ਉਹ ਤਾਂ ਸਾਰਾ ਫਿਰ ਪੁੱਛ ਲਾਂਗੇ ਨਾ ਕਿ ਕਿੱਥੋਂ ਹੋਇਆ। ਕਈ ਇਹੋ ਜਿਹੇ ਵੀ ਨੇ ਜਿਹੜੇ ਮੁੰਬਈ ਦੇ ਟਰੈਵਲ ਏਜੰਟਾਂ ਤੋਂ ਗਏ ਨੇ, ਮੁੰਬਈ ਦੇ ਟਰੈਵਲ ਏਜੰਟ ਵੀ ਨੇ।
ਵੈਸਾ 10 FIR ਦਰਜ ਕੀਤੀ ਆਪਾਂ, 10 FIR ਦਰਜ ਕੀਤੀ।
10 FIR ਹੋਈਆਂ।
ਹਾਂ, 10 FIR।
BJP ਹੁਣ ਆਰੋਪ ਲਗਾ ਰਹੀ ਹੈ ਕਿ ਜ਼ਿਆਦਾਤਰ ਟਰੈਵਲ ਏਜੰਟ।
ਉਹ ਜੀ ਪੰਜਾਬ ਤੇ ਤਾਂ ਜੋ ਮਰਜ਼ੀ ਲਾਈ ਜਾਣ ਆਰੋਪ, ਉਹ ਇਹ ਜੋ ਮਰਜ਼ੀ ਕਰ ਲੈਣ। ਉਹ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਬੇਬੇ, ਜੇ ਨੰਬਰਦਾਰ ਮਰ ਗਿਆ ਕੌਣ ਬਣੂਗਾ ਫਿਰ? ਉਹ ਕਹਿੰਦੀ ਵੀ ਬੇਟਾ, ਉਹਦਾ ਮੁੰਡਾ ਬਣ ਜੂ। ਕਹਿੰਦਾ ਜੇ ਉਹਦਾ ਮੁੰਡਾ ਮਰ ਗਿਆ? ਕਹਿੰਦਾ ਫਿਰ ਛੋਟਾ ਮੁੰਡਾ ਬਣ ਜੂ। ਕਹਿੰਦਾ ਛੋਟਾ ਮਰ ਗਿਆ? ਉਹ ਕਹਿੰਦੀ ਭਾਵੇਂ ਸਾਰਾ ਪਿੰਡ ਮਰ ਜੇ ਪੁੱਤ, ਪਰ ਤੂੰ ਨੰਬਰਦਾਰ ਨਹੀਂ ਬਣਦਾ। ਬੀਜੇਪੀ ਨੂੰ ਮੈਂ ਕਹਿਣਾ ਚਾਹੁੰਦਾ, ਜੋ ਮਰਜ਼ੀ ਇਲਜ਼ਾਮ ਲਾ ਲਓ, ਜੋ ਮਰਜ਼ੀ ਕਰ ਲਓ, ਤੁਸੀਂ ਪੰਜਾਬ 'ਚ ਨਹੀਂ ਆ ਸਕਦੇ।